ਮਿੱਤਰੋ, ਪੈ ਗਿਆ ਖਨੌਰੀ ਬਾਰਡਰ ਤੇ ਰੌਲਾ ਹਨਾ, ਤੇ ਗੈਸ ਵਾਲੀ ਜਿਹੜੀ ਗੱਡੀ ਆ ਰਹੀ, ਕਿਉਂਕਿ ਕਈ ਵਾਰੀ ਬਹੁਤ ਸਿਆਸਤਾਂ ਵੱਡੀਆਂ ਹੁੰਦੀਆਂ ਹਨਾ, ਤੇ ਪੰਜਾਬ ਪੁਲਿਸ ਵੀ ਖੜੀ ਹੈ ਤੇ ਕਿਸਾਨ ਵੀਰਾਂ ਨੇ ਜਿਹੜਾ ਰੌਲਾ ਪਾ ਰਿਹਾ ਵੀ ਗੈਸ ਗੱਡੀ, ਜਿਹੜੀ ਗੈਸ ਵਾਲੀ ਗੱਡੀ ਇੱਥੇ ਆਉਣ ਦਾ ਕੀ ਕੰਮ ਹੈ ਹਨਾ। ਕਈ ਵਾਰੀ ਜਿਹੜਾ ਮੋਰਚੇ ਨੂੰ ਭੜਕਾਉਣ ਦਾ ਕੰਮ ਵੀ ਹੋ ਸਕਦਾ। ਤੇ ਦੱਬ ਕੇ ਨਾ ਵੀਡੀਓ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਜੀ। ਆਹ ਤੁਸੀਂ ਦੇਖ ਰਹੇ ਹੋ ਜਿਹੜੀ ਗੈਸ ਵਾਲੀ ਗੱਡੀ ਹੈ ਜੀ, ਤੇ ਇੱਥੇ ਆਉਣ ਦਾ ਕੋਈ ਕੰਮ ਨਹੀਂ। ਇਹ ਪੰਜਾਬ ਪੁਲਿਸ ਵੀਰਾਂ ਨੇ ਵੀ ਜਿਹੜੀ ਗੱਡੀ ਘੇਰੀ ਹੈ। ਖਨੌਰੀ ਬਾਰਡਰ ਤੋਂ ਜਿਹੜਾ ਲਾਈਵ ਚੱਲ ਰਿਹਾ ਤੇ ਟਾਈਮ ਹੈਗਾ ਜੀ 8:15 ਦਾ ਟਾਈਮ ਹੈ ਹਨਾ। ਤੇ ਆਹ ਲੰਗਰ ਵਾਲੇ ਵੀਰ ਆ ਰਹੇ ਸੀ ਤੇ ਇਹਨਾਂ ਨੇ ਵੀ ਆਪਾਂ ਨੂੰ ਸੂਚਿਤ ਕੀਤਾ ਵੀ ਰਾਤ ਨੂੰ ਜ਼ਰੂਰ ਚੁਕੰਨੇ ਜ਼ਰੂਰ ਰਿਹਾ ਕਰੋ ਹਨਾ, ਰਾਤ ਨੂੰ ਪੂਰੇ ਚੁਕੰਨੇ ਰਿਹਾ ਕਰੋ। ਤੇ ਜਿਹੜੀ ਗੈਸ ਵਾਲੀ ਗੱਡੀ ਦਾ ਰੌਲਾ ਪਿਆ, ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਹਨਾ। ਤੇ ਰੌਲਾ ਰੱਪਾ ਪੈ ਰਿਹਾ ਤੇ ਗੱਡੀ ਕੇਰਾਂ ਰੋਕ ਦਿੱਤੀ ਹੈ। ਗੁਜਰਾਤ ਦਾ ਨੰਬਰ ਆ ਜੀ, ਦੇਖ ਸਕਦੇ ਹੋ ਤੁਸੀਂ, ਗੁਜਰਾਤ ਦਾ ਨੰਬਰ ਹੈ। ਉਹ ਦੇਖ ਸਕਦੇ ਹੋ ਗੈਸ ਵਾਲੀ ਗੱਡੀ ਹੈ ਜੀ ਹਨਾ। ਤੇ ਕੀ ਸਿੱਟਾ ਨਿਕਲਦਾ ਹੈ, ਦੇਖਦੇ ਆ ਫਿਰ ਵੀਡੀਓ ਦੇ ਵਿੱਚ।